ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਇਸ ਵਕਤ ਖੜੇ ਹਾਂ ਆਪਾਂ ਸਤਲੁਜ ਦਰਿਆ ਦੇ ਬਿਲਕੁਲ ਸਾਹਮਣੇ ਹਰੀਕਾਂ ਦੇ ਹੈਡ ਤੋਂ ਮੰਡ ਏਰੀਏ ਦੇ ਵਿੱਚ, ਤੇ ਇਹ ਰਕਬਾ ਪੈਂਦਾ ਵਾ ਪਿੰਡ ਘੜੁੰਮ ਦਾ ਸਾਰਾ ਹੀ। ਤੇ ਇਸ ਜਗ੍ਹਾ ਤੇ ਬਹੁਤ ਜ਼ਿਆਦੀ ਸਤਲੁਜ ਦਰਿਆ ਦੀ ਮਾਰ ਪਈ ਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਇਸ ਵਾਰ ਆਇਆ ਤੇ ਇੱਥੇ ਕਿਸਾਨਾਂ ਦੀ ਫਸਲ ਜਿਹੜੀ ਆ ਉਹ ਬਿਲਕੁਲ ਹੀ ਬਰਬਾਦ ਹੋ ਚੁੱਕੀ ਆ। ਤੇ ਕਿਸਾਨਾਂ ਦੀ ਜ਼ਮੀਨ ਦੇ ਵਿੱਚ 4-4 5-5 ਫੁੱਟ ਜਿਹੜਾ ਉਹ ਰੇਤਾ ਵਾ, ਦੇਖੋ ਤੁਸੀਂ, ਚੜ੍ਹ ਚੁੱਕਿਆ ਵਾ। ਤੇ ਹੁਣ ਕਿਸਾਨਾਂ ਨੂੰ ਮਦਦ ਦੀ ਬਹੁਤ ਜ਼ਿਆਦਾ ਲੋੜ ਆ। ਸਰਕਾਰ ਬੇਸ਼ੱਕ ਕਹਿੰਦੀ ਹੈ ਕਿ ਤੁਸੀਂ ਆਪਦੀ ਰੇਤ ਵੇਚ ਲਓ, ਪਰ ਇਹ ਰੇਤ ਵੇਚਣ ਵਾਲੀ ਨਹੀਂ ਰਹੀ, ਕਿਉਂਕਿ ਇਹਦੇ ਵਿੱਚ ਮਿੱਟੀ ਬਹੁਤ ਜ਼ਿਆਦਾ ਜਿਹੜੀ ਆ ਉਹ ਪੈ ਗਈ ਆ। ਤੇ ਇਸ ਜਗ੍ਹਾ ਤੇ ਪਾਣੀ ਦੀ ਮਾਰ ਬਹੁਤ ਪਈ ਆ। ਦੇਖੋ ਤੁਸੀਂ, ਕਿਸਾਨ ਵੀਰਾਂ ਦੀ ਮੋਟਰ ਦੇ ਲਾਗੇ ਜਿਹੜਾ ਉਹ ਟੋਆ ਪੈ ਗਿਆ ਵਾ, ਪਾਣੀ ਖਲੋਤਾ, ਤੇ ਦੂਜੇ ਬੰਨੇ ਜਿਹੜੀ ਰੇਤ ਚੜ੍ਹ ਗਈ ਆ। ਆ 4-4 5-5 ਫੁੱਟ ਜਿਹੜੀ ਰੇਤਾਂ ਚੜ੍ਹ ਗਈ ਆ, ਤੇ ਜਿਹੜੇ ਬੋਰ ਸੀ ਕਿਸਾਨ ਵੀਰਾਂ ਦੇ ਉਹ ਵੀ ਖਰਾਬ ਹੋ ਚੁੱਕੇ ਨੇ। ਇਸ ਵਕਤ ਕਿਸਾਨਾਂ ਦੇ ਪੱਲੇ ਵਿਚਾਰਿਆਂ ਦੇ ਕੱਖ ਨਹੀਂ ਰਿਹਾ। ਟਰਾਂਸਫਾਰਮਾਂ ਤੱਕ ਜਿਹੜੀ ਆ ਉਹ ਰੇਤ ਅਤੇ ਮਿੱਟੀ ਚੜ੍ਹ ਗਈ ਆ। ਤੇ ਇਸ ਕਰਕੇ ਬਹੁਤ ਜ਼ਿਆਦੀ ਹੁਣ ਕਿਸਾਨ ਵੀਰਾਂ ਨੂੰ ਮਦਦ ਦੀ ਲੋੜ ਪੈਣੀ ਆ। ਜਿਹੜੇ ਜਿਹੜੇ ਵੀ ਸਮਾਜ ਸੇਵੀ ਮੇਰਾ ਵੀਰ ਸੇਵਾ ਕਰਦੇ ਨੇ ਜਾਂ ਉਹਨਾਂ ਨੇ ਪਿੱਛੇ ਕੀਤੀ ਸੇਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰ ਹੁਣ ਵੀ ਇਹਨਾਂ ਕਿਸਾਨ ਵੀਰਾਂ ਦੀ ਮਦਦ ਕਰਨ ਦੀ ਲੋੜ ਆ। ਮੇਰਾ ਵੀਰ ਉੱਥੇ ਆ ਕੇ ਇਹਨਾਂ ਦਾ ਹਾਲ ਦੇਖੋ ਤੇ ਇਹਨਾਂ ਦੀ ਮਦਦ ਕਰੋ ਜ਼ਰੂਰ, ਕਿਉਂਕਿ ਜੇ ਇਹਨਾਂ ਦੀ ਮਦਦ ਨਾ ਹੋਈ ਤੇ ਇਸ ਵਾਰ ਕਣਕ ਵੀ ਕਿਸਾਨ ਵੀਰਾਂ ਤੋਂ ਨਹੀਂ ਬੀਜੀ ਜਾਣੀ, ਕਿਉਂਕਿ ਮਾੜਾ ਕਿਸਾਨ ਵਿਚਾਰਾ ਕਿੰਨੀ ਕੁ ਕਿਰਾਇਆ ਮਾਰ ਲੂ, ਤੇਲ ਕਿੱਥੋਂ ਪੈਣਾ ਉਹਦੇ ਕੋਲੋਂ। ਤੇ ਆਹ ਦੇਖੋ ਤੁਸੀਂ, ਫਸਲ ਸਾਰੀ ਜਿਹੜੀ ਖਰਾਬ ਹੋ ਚੁੱਕੀ ਆ। ਇਸ ਕਰਕੇ ਵੱਧ ਤੋਂ ਵੱਧ ਕਿਸਾਨ ਵੀਰਾਂ ਦਾ ਸਾਥ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।